ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬ੍ਰਦਰ Billu Babar ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਦੋਸਤੋ। ਤੇ ਮਾਫੀ ਚਾਹਾਂਗੇ, ਸਮਾਂ ਨਹੀਂ ਲੱਗਿਆ ਵੀਡੀਓ ਜਲਦੀ ਬਣਾ ਕੇ ਪਾਉਣ ਦਾ। ਤੇ ਅੱਜ ਫੇਰ ਇੱਕ ਬੜੀ ਪਿਆਰੀ ਵੀਡੀਓ ਲੈ ਕੇ ਮੈਂ ਤੁਹਾਡੇ ਨਾਲ ਸ਼ੇਅਰ ਹੋਣ ਲੱਗਿਆ। ਆਪਣੀ ਜਿਹੜੀ ਪਿਛਲੀ ਵੀਡੀਓ ਸੀ, ਉਹ ਸੀ ਝਾਪਾ ਚਾਲ, ਤੇ ਹੁਣ ਉਸੇ ਚਾਲ ਦਾ ਜਿਹੜਾ ਦੂਜਾ ਸਟੈਪ ਹੈ, ਜਿਹਨੂੰ ਆਪਣੀ ਭਾਸ਼ਾ ਦੇ ਵਿੱਚ ਅਲੱਗ-ਅਲੱਗ ਏਰੀਏ ਦੇ ਹਿਸਾਬ ਨਾਲ ਅਲੱਗ-ਅਲੱਗ ਨਾਂ ਰੱਖੇ ਹੁੰਦੇ ਨੇ। ਕਮੈਂਟਾਂ ਦੇ ਵਿੱਚ ਵੀ ਕਈ ਵੀਰ ਕਹਿੰਦੇ ਨੇ ਵੀ ਬਾਈ ਆਹ ਚਾਲ ਆਹ ਹੁੰਦੀ ਏ, ਆਹ ਚਾਲ ਆਹ ਹੁੰਦੀ ਏ, ਪਰ ਤੁਹਾਡੇ ਏਰੀਏ ਦੇ ਵਿੱਚ ਕੁਛ ਉਹਨੂੰ ਹੋਰ ਕਹਿੰਦੇ ਹੋਣਗੇ, ਸਾਡੇ ਏਰੀਏ 'ਚ ਕੁਛ ਹੋਰ ਕਹਿੰਦੇ ਨੇ। ਆਪਾਂ ਜਿਹੜੀ ਪਿਛਲੀ ਵੀਡੀਓ ਪਾਈ ਸੀ ਝਾਪਾ ਚਾਲ, ਤੇ ਹੁਣ ਪਾਵਾਂਗੇ ਛੱਟਾ ਵੀ, ਡਬਲ ਛੱਟਾ ਵੀ ਉਹਨੂੰ ਕਹਿ ਦਿੰਦੇ ਨੇ, ਕੋਈ ਸਿਟਕਾ ਵੀ ਕਹਿ ਦਿੰਦੇ ਨੇ। ਤੇ ਆਜੋ ਢੋਲ ਦੀ ਬੀਟ ਤੇ ਚਾਲ ਕਿਵੇਂ ਵੱਜੇਗੀ, ਉਹ ਪਹਿਲਾਂ ਸੁਣ ਲਓ। ਇਹਦੇ ਵਿੱਚ ਡੱਗਾ ਲੱਗੇਗਾ। ਫਿਰ ਡੱਗੇ ਨੂੰ ਨੱਪਣਾ। ਛਟੀ ਜਿਹੜੀ ਆਪਣੀ ਇਹ ਲਗਾਤਾਰ ਚੱਲਣੀ ਹੈ, ਲਗਾਤਾਰ ਵੱਜੇਗੀ ਛਟੀ। ਜਦੋਂ ਡੱਗੇ ਤੇ ਛਟੀ ਨੂੰ ਰਲਾਵਾਂਗੇ ਤੇ ਇਹ ਚਾਲ ਆਪਣੀ ਬਣੂਗੀ। ਤੇ ਦੋਸਤੋ, ਇਸ ਚਾਲ ਨੂੰ ਨੱਚਣਾ ਕਿਵੇਂ, ਆਜੋ ਧਿਆਨ ਰੱਖਿਆ ਜੇ ਹੁਣ ਮਾੜਾ ਜਿਹਾ। ਪਿਛਲੀ ਜਿਹੜੀ ਆਪਣੀ ਚਾਲ ਸੀ, ਪਿੱਛੇ ਜਿਹੜੀ ਆਪਾਂ ਪਾਈ ਏ, ਉਸ ਚਾਲ ਦਾ ਜਿਹੜਾ ਇਹ ਹੁਣ ਅਗਲਾ ਪਾਰਟ ਆਪਣਾ ਡਬਲ ਛੱਟੇ ਵਾਲਾ ਹੈ, ਕਈ ਸਿਟਕਾ ਵੀ ਕਹਿ ਦਿੰਦੇ ਨੇ, ਉਹ ਆਪਾਂ ਪਿਛਲੀ ਚਾਲ ਇਹ ਤੁਹਾਨੂੰ ਦੱਸੀ ਸੀ, ਇੱਕ, ਦੋ, ਇੱਕ ਤੇ ਦੋ। ਹੁਣ ਚਾਲ ਉਹੀ ਏ, ਵੱਜੂਗਾ ਸਾਰਾ ਕੁਝ ਉਹੀ ਏ, ਪਰ ਹੁਣ ਆਹ ਆਪਾਂ ਪੈਰ ਪਿੱਛੇ ਰੱਖਣਾ ਤੇ ਆਹ ਐਂ ਰੱਖਣਾ। ਇੱਕ, ਦੋ, ਫਿਰ ਜੰਪ ਆਊਗਾ। ਇੱਕ, ਦੋ, ਫਿਰ ਜੰਪ ਆਊਗਾ। ਇੱਕ, ਦੋ, ਫਿਰ ਜੰਪ ਉਹੀ ਚੱਲੀ ਜਾਣੇ ਨੇ, ਸਟੈਪ ਬਾਈ ਸਟੈਪ।
ਡੱਗਾ, ਛਟੀ ਤੇ ਚਾਲ ਦੇ ਵਿੱਚ ਦੋ ਦੋ ਵਾਰੀ ਲੱਗਣਾ। ਇਹ ਪਿੱਛੇ ਲੱਤ ਤੋਂ ਸ਼ੁਰੂ ਕਰਨਾ, ਪਿਛਲੀ ਲੱਤ ਤੋਂ। ਲੱਤ ਪਿੱਛੇ ਜਾਊਗੀ, ਅੱਗੇ ਆਊਗੀ ਇੱਕ, ਫਿਰ ਪਿੱਛੇ ਜਾਊਗੀ, ਫਿਰ ਅੱਗੇ ਆਊਗੀ ਦੋ। ਐਵੇਂ ਜਦੋਂ ਲੱਤ ਪਿੱਛੇ ਜਾਊਗੀ, ਉਵੇਂ ਬਾਂਹ ਵੀ ਪਿੱਛੇ ਜਾਊਗੀ ਤੇ ਇੱਧਰਲੀ ਜਿਹੜੀ ਸਾਈਡ ਵਾਲੀ ਬਾਂਹ ਹੈ, ਉਹ ਉੱਪਰ ਰਹੂਗੀ। ਇੱਕ, ਦੋ, ਫਿਰ ਜੰਪ ਆ ਗਿਆ, ਇੱਧਰ ਬਦਲ ਲਈ ਲੱਤ, ਫਿਰ ਇੱਧਰਲੇ ਪਾਸੇ। ਫਿਰ ਜਦੋਂ ਜੰਪ ਲੈ ਲਿਆ, ਆਹ ਜਿਹੜੀ ਚਾਲ ਇਹ ਹੱਥਾਂ ਦੀ ਇਹ ਬਦਲੀ ਚਣੀ ਹੈ। ਨੇੜੇ ਲਿਆ ਕੈਮਰਾ, ਜਿੱਥੇ ਪੂਰੀ ਆਵੇ ਵੀਡੀਓ। ਹੱਥਾਂ ਦੀ ਆਹ ਚਾਲ ਬਣਨੀ ਤੁਹਾਡੀ, ਤੇ ਜਿਹੜੀ ਇਹ ਤੁਹਾਡੀ ਲੱਤਾਂ ਦੀ ਪੋਜੀਸ਼ਨ ਹੈ, ਪਿੱਛੇ ਲੱਤ ਤੋਂ ਸ਼ੁਰੂ ਕਰਨਾ, ਇੱਕ, ਦੋ, ਫਿਰ ਜੰਪ ਉਵੇਂ ਹੀ ਲੈ ਲੈਣਾ, ਫਿਰ ਇੱਕ, ਫਿਰ ਦੋ, ਫਿਰ ਜੰਪ ਲੈ ਲੈਣਾ, ਇੱਕ, ਦੋ, ਫਿਰ ਜੰਪ ਲੈ ਲੈਣਾ, ਇੱਕ, ਦੋ। ਤੇ ਜਦੋਂ ਇਹਨੂੰ ਆਪਾਂ ਪੂਰੀ ਪੋਜੀਸ਼ਨ ਦੇ ਵਿੱਚ ਨੱਚਾਂਗੇ ਤੇ ਇਹ ਚਾਲ ਆਹ ਬਣੇਗੀ ਆਪਣੀ, ਇੱਕ, ਦੋ, ਇੱਕ, ਦੋ, ਇੱਕ, ਦੋ, ਇੱਕ, ਦੋ, ਇੱਕ, ਦੋ। ਤੇ ਢੋਲ ਦੀ ਬੀਟ ਦੇ ਵਿੱਚ ਇਹ ਜੋ ਆ ਵੀ ਦੀ, ਜਿੱਥੇ ਆ ਰੁਕਦਾ ਡੱਗਾ, ਉੱਥੇ ਆਣ ਕੇ ਜੰਪ ਲੱਗਣਾ। ਜਿੱਥੇ ਆ ਡੱਗਾ ਰੁਕਦਾ, ਛਟੀ ਵੀ ਰੁਕਦੀ, ਯਕਦਮ ਬ੍ਰੇਕ ਲੱਗਦੀ। ਇੱਥੇ ਆ ਚੀਜ਼ ਆਊਗੀ। ਆਪਾਂ ਸ਼ੁਰੂ ਕਰ ਲਿਆ। ਇੱਕ, ਦੋ। ਜੰਪ ਜਦੋਂ ਆਉਣਾ, ਉਦੋਂ ਬ੍ਰੇਕ ਵਾਲਾ ਡੱਗਾ ਲੱਗਣਾ ਆ ਜਿਹੜਾ। ਇੱਕ, ਦੋ, ਫਿਰ ਇੱਕ, ਦੋ, ਇੱਕ, ਦੋ, ਦੋ। ਤੇ ਢੋਲ ਦੀ ਚਾਲ ਤੇ। ਤਾਂ ਦੋਸਤੋ, ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਊਗੀ ਤੇ ਕਮੈਂਟ ਕਰਕੇ ਜਰੂਰ ਦੱਸਿਆ ਜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਤੇ ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ। ਚੈਨਲ ਨੂੰ ਵੀ ਸਬਸਕ੍ਰਾਈਬ ਜਰੂਰ ਕਰਿਆ ਜੇ। ਮਿਹਰਬਾਨੀ, ਸ਼ੁਕਰੀਆ।